ਮੈਂ ਪਾਰੇ ਪਿੰਡ ਦੀ ਰਹਿਣ ਵਾਲੀ ਆਂ ਤੇ ਮੇਰਾ ਪ੍ਰਾਹ ਕਰ ਆਇਆ ਸੀ ਇੱਕ ਕੁੜੀ ਨੂੰ ਲੈ ਕੇ ਪਤਾ ਨਹੀਂ ਕੌਣ ਸੀ ਤੇ ਆਇਆ ਆਪਾਂ ਬਿਠਾਇਆ ਤੇ ਉਸੇ ਵੇਲੇ ਨਾ ਇੱਕ ਪਿੰਡ ਦੀ ਕੁੜੀ ਕੁੜੀ ਤੇ ਜਵਾਈ ਉਹ ਸਾਡੇ ਘਰ ਆ ਗਏ ਢਕਰ ਕਾਉਂਦੇ ਮੈਂ ਗੇਟ ਖੋਲ੍ਹਦੀ ਮੈਂ ੱੱਕਾ ਮਾਰ ਕੇ ਪਰੇ ਸੁੱਟਦੀ ਆ ਸਿੱਧੀ ਅੰਦਰ ਜਾਂਦੀ ਮੇਰੇ ਪ੍ਰਾਣ ਮਾਰਦੀ ਕੁੱਟਦੀ ਆ ਉਹ ਕੁੜੀ ਨੇ ਵੀ ਕੁੱਟਦੀ ਬੜਾ ਮਾਰਦੀ ਆ ਆਪਾਂ ਛਡਾਣ ਦੀ ਕੋਸ਼ਿਸ਼ ਕੀਤੀ ਸਾਨੂੰ ੱੱਕਾ ਮਾਰਿਆ ਟੀ-ਸ਼ਰਟ ਪਾੜਦੀ ਮੇਰੀ ਬਾਹਾਂ ਤੇ ਵੀ ਨੇ ਨੂ ਲਾਇ ਬੜਾ ਛਡਾਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਨਤਮਕਾਇਆ ਮਾਰਨ ਮੂੜਨ ਦਾ ਬੜਾ ਮਾਰ ਆਇਆ ਉਹਨੇ ਮੇਰੇ ਪ੍ਰਾਣ ਨੂੰ ਉਹਨੇ ਉਹਨੂੰ ਡਾਰ ਗਿਆ ਬਹੁਤ ਡਰ ਗਿਆ ਉਹਨੂੰ ਧਮ ਹਨੀ ਤੋਂ ਮਾਰ ਗਿਆ ਉਹ ਸਵੇਰੇ ਉਹ ਨਹੀਂ ਸ਼ੰਭੀ ਸਾਲੇ ਆ ਜੀ ਸਰਵਨਾ ਹੀ ਉਹਦਾ ਕੀ ਕਰਦਾ ਜੀ ਫਾਦਰ ਨਾਸਰਜੀਤ ਰਾਜ ਜੀ ਉਹ ਟਿੱਪਰ ਚਲਾਉਂਦਾ ਪਿੰਡ ਦੇ ਮੁੰਡੇ ਦਾ ਹੀ ਟਿੱਪਰ ਚਲਾਉਂਦਾ ਸੀ ਉਹ ਮੇਰਾ ਬੇਡ ਦਾ ਨਾਮ ਸਰਵਨਾ ਕੁਮਾਰ ਪੁੱਤਰ ਸਜੀਤ ਰਾਜ ਦਾ ਸੀ ਮੈਂ ਆਪਣੇ ਕੰਮ ਤੇ ਡਿਊਟੀ ਤੇ ਗਿਆ ਹੋਇਆ ਸੀ ਮੇਰਾ ਪੇਡਾ ਘਰ ਆਇਆ ਘਰ ਆ ਤੇ ਮੈਨੂੰ ਨਹੀਂ ਪਤਾ ਮੈਂ ਆਪਣੇ ਡਿਊਟੀ ਤੇ ਗਿਆ ਹੋਇਆ ਤੇ ਮੇਰਾ ਬੱਚੇ ਘਰ ਹੀ ਤੇ ਪਿੰਡ ਦੇ ਪਿੰਡ ਦੀ ਕੁੜੀ ਤੇ ਉਹਨਾਂ ਨਾਲ ਜਵਾਈ ਆ ਗਏ ਸਿੱਧਾ ਘਰ ਆ ਕੇ ਉਹਨਾਂ ਮੇਰੇ ਬੇਟੇ ਨੂੰ ਕੁੱਟਿਆ ਤੇ ਧਮਕਾਇਆ ਤੇ ਤੇ ਉਹਨੂੰ ਧਮਕੀ ਦਿੱਤੀ ਕਿ ਮੈਂ ਤਨ ਤਨ ਬਾਹਰ ਨਿਕਲ ਜਾ ਤਾਂ ਸਾਰੇ ਪਰਿਵਾਰ ਤੁਹਾਡੇ ਨੂੰ ਐਸੀ ਖਤਮ ਕਰ ਦੇਣਾ ਆ ਉਹਨਾਂ ਦਾਦੇ ਹੋਏ ਸਲਫਾਜ਼ ਕਰਦੇ ਮੇਰਾ ਪੁੱਤਰ ਦੀ ਡੈਥ ਹੋ ਗਈ ਮੈਨੂੰ ਇਨਸਾਬ ਦਿੱਤਾ ਜਾਏ ਮੈਨੂੰ ਇਨਸਾਬ ਦਿੱਤਾ ਜਾਏ ਕਿੰਨੇ ਬੱਚੇ ਤਾਂ ਬੱਚੇ ਮੇਰੇ 4 ਗੁੱਡੀਆਂ ਤੇ ਮੈਂ ਇਕੱਲਾ ਗਲਾ ਬੱਚਾ ਹੀ ਤੇ ਮੇਰਾ ਮੇਰੀ ਸਿਸ ਮਿਸਨਾ ਮੇਰੇ ਪਿੰਡ ਜੇ ਕੋਈ ਸੁਣਵਾਈ ਨਹੀਂ ਗਰੀਬ ਜਰਾ ਮੈਂ ਮੇਰੀ ਸੁਣਵਾਈ ਕੀਤੀ ਜਾਵੇ ਮੈਂ ਗਾਰਜੈਂਸੀ ਚ ਹਾਲ ਫੜਦਾ ਕੰਮ ਕਰਨਾ ਮਦਨਾਟਪੀ ਗਿਆ ਜੰਸੇ ਤੇ ਮੈਂ ਹਲਪਤਾ ਕੰਮ ਕਰਨਾ ਆ ਮੈਂ ਡੇਲੀ ਵੇਜ ਤੇ ਉੱਥੇ ਲੱਗਾ ਨਾ ਮੁੰਡੇ ਦੀ ਉਮਰ ਕਿੰਨੀ ਸੀ ਕੀ ਕਰਦਾ ਸੀ ਉਹ ਟਰੱਕ ਡਰਾਈਵਰ ਇਹਨਾਂ ਦਾ ਟਰੱਕ ਡਰਾਈਵਰ ਇਹਨਾਂ ਦਾ ਆਪਰੇਟਰ ਹੀ ਇਹਨਾਂ ਦਾ ਟਰੱਕ ਡਰਾਈਵਰ ਇਹਨਾਂ ਦਾ ਆਪਰੇਟਰ ਜੀ ਕੰਮ ਕਰਦਾ ਸੀ ਕੰਪਲੀਟ ਕਰਤੀ ਇਹ ਪੁਲਿਸ ਨੇ ਪੁਲਿਸਰ ਕੰਪਲੇਂਟ ਕਰ ਕਹੇ ਤਾਂ ਕਿ ਕੰਮ ਸੁਣਵਾਈ ਲਿਖਣਾ ਆਇਆ ਸੁਣਵਾਈ ਚੱਲ ਰਹੀ ਹੈ ਸਾਨੂੰ ਲਿਖਣ ਦੀ ਤੇ ਮੈਂ ਮੈਂ ਬੇਨਤੀ ਆ ਤੁਹਾਡੇ ਅੱਗੇ ਕਿ ਮੇਰੇ ਨੂੰ ਸੁਣਵਾਈ ਕੀਤੀ ਜਾਏ ਮੇਰੇ ਤੇ ਪੁਲਿਸ ਨੇ ਕਾਰਵਾਈ ਹੈ ਇਹ ਤੱਕ ਕਾਰਵਾਈ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਸੋ ਬੱਸ ਵੇ ਦਾ ਟਾਈਮ ਆ ਸਾਰਾ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਸਾਰੇ ਕੀ ਮੰਗ ਕਰਦੇ ਹੋ ਅਸੀਂ ਮੰਗ ਕਰਨਾ ਕਿ ਸਾਡੇ ਦੋਸਤਿਆਂ ਦੇ ਸੌਖ ਸਕਤ ਕੋਈ ਕਾਰਵਾਈ ਆਏ ਤਾਂ ਸਾਨੂੰ ਗਰੀਬ ਨੂੰ ਨਸਾਫ ਦੋਇਆ ਜਾਏ